ਅੱਜ ਫਲੈਗ ਮਾਰਚ ਕੀਤੀ ਜਾ ਰਿਹਾ, ਕਿੱਥੋਂ ਦਾ ਕਿੱਥੋਂ ਦਾ, ਕਿਵੇਂ ਰੂਟ ਹੈ ਜੀ?
ਅੱਜ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਸਰਤਾਜ ਸਿੰਘ ਚਹਿਲ ਜੀ ਦੀ ਆਈਪੀਐਸ ਨੇ, ਐਸਐਸਪੀ ਸੰਗਰੂਰ ਨੇ, ਉਹਨਾਂ ਦੀ ਡਾਇਰੈਕਸ਼ਨ ਤੇ ਪਰਸੋਂ ਨੂੰ ਜੋ ਜ਼ਿਲ੍ਹਾ ਪਰਿਸ਼ਦ ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਹੋ ਰਹੀਆਂ, ਉਹਦੇ ਰਿਗਾਰਡਿੰਗ ਅਸੀਂ ਪੂਰੇ ਚੌਕਸ ਹਾਂ। ਬੜਾ ਸਾਡੇ ਸਾਰੇ ਕਿਤੇ ਇੰਤਜ਼ਾਮ ਹੋ ਗਏ ਨੇ ਫੋਰਸ ਵਗੈਰਾ ਦੇ। ਕਿਸੇ ਨੂੰ ਵੀ ਕੋਈ ਹੁੱਲੜਬਾਜ਼ੀ ਨਹੀਂ ਕਰਨ ਦਿੱਤੀ ਜਾਊਗੀ। ਜਿਹੜੇ ਕੋਈ ਬੰਦੇ ਸ਼ਰਾਰਤੀ ਨੇ, ਉਹਨਾਂ ਦੇ ਖਿਲਾਫ ਅਸੀਂ ਸਖਤ ਕਾਰਵਾਈ ਵੀ ਕਰ ਰਹੇ ਹਾਂ ਤੇ ਟੋਟਲੀ ਅਸੀਂ ਪੁਲਿਸ ਹੁਣ ਅੱਜ ਫਲੈਗ ਮਾਰਚ ਸਾਡਾ ਚੱਲ ਰਿਹਾ। ਜਿਵੇਂ ਮੇਰੇ ਕੋਲ ਹੈਗਾ ਸੰਗਰੂਰ, ਸੁਨਾਮ ਦੇ ਦੋਨੇ ਬਲਾਕ ਤੇ ਛਾਜਲੀ, ਇਹਨਾਂ ਏਰੀਏ 'ਚ ਅਸੀਂ ਫਲੈਗ ਮਾਰਚ ਕਰ ਰਹੇ ਹਾਂ। ਅੱਜ ਅਸੀਂ ਹੁਣ ਇੱਥੇ ਕਰ ਰਹੇ ਹਾਂ ਸਦਰ ਦੇ ਏਰੀਏ 'ਚ, ਜਿੱਥੇ ਡੀਐਸਪੀ ਸਾਹਿਬ ਸਾਡੇ ਨਾਲ ਸੁਖਦੇਵ ਸਿੰਘ ਜੀ, ਐਸਐਚਓ ਸਦਰ ਤੇ ਸਿਟੀ ਸਾਰੀ ਫੋਰਸ ਨਾਲ ਅਸੀਂ ਕਰ ਰਹੇ ਹਾਂ। ਪੂਰੇ ਅਸੀਂ ਅਲਰਟ ਹਾਂ।
ਸਰ, ਜੇ ਫੋਰਸ ਦੀ ਗੱਲ ਕਰੀਏ, ਕੋਈ ਫੋਰਸ ਬਾਹਰੋਂ ਵੀ ਮੰਗਾਈ ਗਈ?
ਬਿਲਕੁਲ ਜੀ, ਸਾਡੇ ਕੋਲੇ ਬਾਹਰੋਂ ਵੀ ਸਾਡੇ ਕੋਲੇ ਕਰੀਬ 1000 ਸਾਡੀ ਆਈਆਂ ਨੇ, ਫੋਰਸ ਦੇ ਜਵਾਨ ਆਏ ਨੇ। ਅਸੀਂ ਸਾਰੇ ਕਿਤੇ ਇਹ ਚੌਕਸ, ਹੁਣ ਸਾਡੀ ਇਹ ਫਲੈਗ ਮਾਰਚ ਤੋਂ ਬਾਅਦ ਸਾਡੀ ਨਾਕਾਬੰਦੀ ਹੈ ਤੇ 24 ਘੰਟੇ ਅਸੀਂ ਪੂਰੇ ਫੀਲਡ 'ਚ ਅਸੀਂ ਤੈਨਾਤ ਹਾਂ।
ਹੁਣ ਤੱਕ ਕੋਈ ਇਹੋ ਜਿਹੀ ਸ਼ਿਕਾਇਤ ਆਈ ਹੋਵੇ ਜਿਹੜੀ ਵੋਟਾਂ ਨੂੰ ਪ੍ਰਭਾਵਿਤ ਕਰ ਸਕਦੀ ਹੋਵੇ ਜਾਂ ਕੁਝ ਇਹੋ ਜਿਹੀ ਗੱਲਬਾਤ?
ਨਹੀਂ ਨਹੀਂ, ਬਿਲਕੁਲ ਨਹੀਂ। ਅਸੀਂ ਇਸੇ ਲਈ ਫੀਲਡ 'ਚ ਹਾਂ ਵੀ ਜੇ ਕੋਈ ਆਉਂਦੀ ਹੈ ਸ਼ਿਕਾਇਤ, ਅਸੀਂ ਇਮੀਡੀਏਟਲੀ ਉਹ ਤੇ ਰਿਐਕਸ਼ਨ ਕਰੀਏ।
ਐਸਪੀ ਸਾਹਿਬ, ਸੈਂਸਿਟਿਵ ਬੂਥ ਕਿੰਨੇ ਰੱਖੇ ਗਏ ਨੇ ਜਿਹਦੇ ਤੇ ਤੁਸੀਂ ਸਮਝਦੇ ਹੋ ਕੁਝ ਹੋ ਸਕਦਾ?
ਸਾਡੇ ਹੈਗੇ ਨੇ ਕੁਝ ਕੁ ਸੈਂਸਿਟਿਵ ਨੇ, ਨਾਨ ਸੈਂਸਿਟਿਵ ਵੀ ਨੇ, ਬਟ ਓਵਰਆਲ ਅਸੀਂ ਸਾਡੇ ਉਸ 'ਚ ਨੇ, ਕਾਬੂ 'ਚ ਨੇ, ਇਹੋ ਜਿਹੀ ਗੱਲ ਨਹੀਂ, ਕਿਤੇ ਵੀ ਅਸੀਂ ਕੋਈ ਹੱਲਾ ਗੋਲਾ ਨਹੀਂ ਹੋਣਾ।
ਕਿਹੜੇ ਕੋਈ ਪਿੰਡ ਜਾਂ ਇਲਾਕੇ ਤੋਂ ਲੱਗਦੇ ਹੋਣ ਵੀ ਇਹ ਪਿੰਡ ਪਾਰਟਿਕੂਲਰ ਹੈਗੇ ਆ ਜਿੱਥੇ ਜ਼ਿਆਦਾ ਫੋਰਸ ਡਿਪਲੋਏ ਕਰਨ ਦੀ ਜ਼ਰੂਰਤ ਹੈ ਜਾਂ ਫਿਰ ਜਿਵੇਂ ਜੀਓਜ਼ ਦੀ ਉਹਦੀ ਰਾਊਂਡ ਦੀ ਜ਼ਰੂਰਤ ਹੈ, ਵੀ ਕੋਈ ਇਹੋ ਜਿਹੇ ਪਿੰਡ ਜਿਹੜੇ ਆਇਡੈਂਟੀਫਾਈ ਕੀਤੇ ਹੋਣ?
ਐਸੇ ਐਦਾਂ ਜੀ, ਸਾਡੇ ਜਿਵੇਂ 10 ਬਲਾਕ ਨੇ, 10 ਬਲਾਕਾਂ ਦੇ ਸਾਡੇ ਇਕੱਲੇ ਇਕੱਲੇ ਡੀਐਸਪੀ ਦੇ ਹੈਗੇ ਨੇ ਬਲਾਕ ਤੇ ਉਹਨਾਂ ਤੇ ਤਿੰਨ ਤਿੰਨ ਤੇ ਅਸੀਂ ਐਸਪੀ ਸਾਹਿਬ ਲੱਗੇ ਹੋਏ ਆ। ਤੇ ਜਿਵੇਂ ਮੇਰੇ ਕੋਲ ਚਾਰ ਬਲਾਕ ਨੇ, ਦੋ ਸੁਨਾਮ ਦੇ ਨੇ, ਇੱਕ ਸਦਰ ਆ ਆਪਣਾ ਹੋ ਗਿਆ, ਸੰਗਰੂਰ ਦਾ ਹੋ ਗਿਆ, ਇੱਕ ਛਾਜਲੀ ਦਾ ਹੋ ਗਿਆ। ਇਦਾਂ ਹੀ ਆਪਣੇ ਨਵਰੀਤ ਵਿਰਕ ਜੀ ਨੇ, ਤਿੰਨ ਉਹਨਾਂ ਕੋਲ ਨੇ, ਤਿੰਨ ਹੈਗੇ ਨੇ ਅਤਰੀ ਸਾਹਿਬ ਕੋਲੇ, ਉਹਨਾਂ ਕੋਲ ਹੈਗੇ ਨੇ ਆਪਣਾ ਸ਼ੇਰਪੁਰ ਤੇ ਧੂਰੀ ਤੇ ਭਵਾਨੀਗੜ੍ਹ। ਇਦਾਂ ਹੀ ਵਿਰਕ ਸਾਹਿਬ ਕੋਲ ਨੇ ਦਿੜਬਾ ਹੋ ਗਿਆ, ਮੂਨਕ ਹੋ ਗਿਆ, ਲਹਿਰਾ ਹੋ ਗਿਆ। ਇਸ ਤੇ ਸਾਡੀ ਪੂਰੀ ਚੌਕਸੀ ਆ, ਕਿਤੇ ਵੀ ਕੋਈ ਸ਼ਰਾਰਤ ਨਹੀਂ ਹੋਣ ਜਾਊ, ਬਿਲਕੁਲ ਪੀਸਫੁਲੀ ਰੱਖਾਂਗੇ।